ੴ ਸਤਿਗੁਰ ਪ੍ਰਸਾਦਿ ਪਾ ਚਾਹੀ ਦਸੇ ਕਬੀ ਉਬਾਜ ਬੇਂਤੀ ਚੋਪਈ ਅਮਰੀ ਕਰੋ ਹਰ ਦੇ ਰੱਛਾ ਪੂਰਨ ਹੋਏ ਚਿਤ ਕੇ ਇੱਛਾ ਤਬ ਚਨ ਨਮੈ ਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਅਮਰੇ ਦਸ ਬੈਤ ਮੁਕਾਓ ਆਪ ਹਾਦ ਮੇਂ ਬਚਾਓ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿਖ ਸਵੇ ਕਰਤਾਰਾ ਮੋਰ ਅਛਾਣ ਕਰ ਦਇ ਕਰੀਐ ਸਭ ਬਰਨ ਕੋ ਆਦ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪਜਣ ਕੀ ਰਹੇ ਪਿਆਸਾ ਸੁਮਨ ਛਾੜ ਕੇ ਵਰਨਾ ਧਿਆਉ ਜੋਬਰ ਚਾਂਸ ਬੰਤੇ ਪਾਵ ਸੇਵਕ ਸਿਕ ਹਮਾਰੇ ਤਾਰੀਏ ਚੁੰਚੂ ਸਤਰ ਹਮਾਰੇ ਮਾਰੀਏ ਆਪ ਹਾਦੇ ਮੁਝੇ ਬਰੀਏ ਮਰਨ ਕਾਲ ਕਾ ਤਰਾਸਨੇ ਬਰੀਏ ਹੂ ਜੋ ਸਦਾ ਹਮਾਰੇ ਪੱਚਾ ਸ੍ਰੇਸਤੁ ਜੋ ਕਰੀਏ ਵਰਚਾ ਰਾਖ ਲੇ ਮ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬਰ ਦਸਨ ਕੇ ਹੰਤਾ ਆਤਮਹੁ ਪੁਰੀਜ ਤਰਜਸਕੰਤਾ ਕਾਲ ਪੈ ਬ੍ਰਹਮਾ ਬਪਤਰਾ ਕਾਲ ਪੈ ਸੂर्य ਉਤਰਾ ਕਾਲ ਪੈ ਕਰਮ ਸੰਪ੍ਰਕਾਸ਼ਾ ਸਭ ਕਾ ਕਾ ਕੀਆ ਤੁਮਾ ਸਾ ਜਵਣ ਕਾਲ ਜੋਗੀ ਸੇਵਕੀਓ ਵੇਦ ਰਾਇ ਬ੍ਰਹਮਾ ਜੋਤੀਓ ਜਵਣ ਕਾਲ ਸਭ ਲੋਗ ਸੁਵਾਰਣ ਨਮਸਕਾਰ ਹੈ ਤੈਂ ਹਮਾਰਾ ਜਵਣ ਕਾਲ ਸਭ ਜਗਤ ਬਨਾਇਓ ਦੇਵਤਾ ਜਿਛੇ ਉਭਜਾਇਓ ਆਨੰਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਹਿ ਕੋ ਮਾਰੀ ਸਗਲ ਪ੍ਰਜਾ ਜਨੇ ਬਸਵਾਰੀ ਸਿਵਕਣ ਕੋ ਸਿਵ ਗੁਣ ਸੁਖ ਦੀਓ ਸਦਰਨ ਕੋ ਪਲਮੋ ਬਧਕਿਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬਰੇ ਕੀ ਪੀਰ ਪਛਾਨੇ ਚਿੰਟੀ ਤੇ ਕੁੰਤਿਰੇ ਸੂਲਾ ਸਭ ਪਰ ਕਿਰਪਾ ਰਿਸ਼ਕਰ ਫੂਲਾ ਸੰਤਾਂ ਦੇ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਕੇ ਪਰਬੜ ਕੇ ਜਾਣੇ ਜਬ ਦਰਖ ਘਰਾ ਕਰ ਤਾਰਾ ਪ੍ਰਜਾ ਤਰਤ ਤਵ ਦੇਹ ਪਾਰਾ ਜਬਾ ਕਰਤ ਕਰਤ ਹੋ ਤੂ ਮੈਂ ਮਿਲਤ ਦੇਤਰ ਸਭੂ ਦੇਤੇ ਬਰ ਸਰ ਸਭ ਤਾਰੇ ਆਪੇ ਆਪਣੀ ਭੂਲੀ ਉਚਾਰੇ ਤੁਮ ਸਭੀ ਤੇ ਰਤਨ ਰਾਣ ਜਾਣਤ ਭੇਦ ਭੇਦੇ ਰੇ ਆਲਮ ਨਿਰੰਕਾਰ ਨਿਰਭਕਾ ਅੰਦਰ ਲੰਬਯਾ ਨੀਲਨਾਧੇ ਸੰਭ ਤਾਕ ਮੁੜ ਜਰਦ ਬੇਦਾ ਜਾ ਕੋ ਪੇਮ ਨ ਭਾਵਦ ਬੇਦਾ ਤਾਕੋ ਕਿਰਪਾ ਹੈ ਨਿਰਮਾਨਤ ਮਾਹੂੜ ਕਛ ਭੇਦ ਨ ਜਾਣਦ ਮਹਾਦੇਵ ਕੋ ਘੈਲ ਸਦਾ ਸਭ ਨਿਰੰਕਾਰ ਕਾ ਚਿਨਤ ਨਹਿ ਭਿਵੈ ਆਪਿ ਆਪਣੀ ਬੁਧਿ ਹੈ ਦੇਤੀ ਵਰਨਤ ਭਿੰਨ ਭਿੰਨ ਤਹਿ ਤੇਤੀ ਤੁਮਰਾ ਲਖਾਣ ਜਾਇ ਪਸਾਰਾ ਕਹਿ ਵੀ ਸਜਾ ਤੁਮ ਸੰਸਾਰਾ ਏਕੇ ਰੂਪ ਨੂਪ ਸਰੂਪ ਅਰੰਕ ਪਿਉ ਰਾਵ ਕਹਿ ਭੂਪਾ ਅੰਡੇ ਜੇ ਰੇ ਸੇ ਤੇਰੇ ਕੀ ਨਿਤ ਪੁਰ ਕਾਣ ਬਹੁ ਰੇ ਦੇਨੇ ਗਉ ਗੂੜਾ ਜਾਹ ਬੇਟਾ ਕਉ ਸਿੰਧ ਪੈ ਸੰਕਟ ਕੇਟਾ सग्रेसिस ते काए तम वारजगार स्वरूप शंभवा व्रतामे रितम करो से के वार से प्रसंगरो दूसरे तेन ऋतुपाता सकल मलेश करो रणकाता जे तुस सह सन्नी परे दिन कर सुदक्त होवा मरे पुरछण पग भरे तिहारे दिनग तुम संकट स उटारे जो कल को एक भार दे ताके काल निकटन है ਰਚਾ ਹੋਏ ਤਾਂ ਸੁਭ ਕਾਲਾ ਦੂਸਰੇ ਚਰੇ ਤਤ ਕਾਲਾ ਕਿਰਪਾ ਦੇਿਸਨ ਨੈ ਹਰਿਉ ਤਾਂ ਕੈ ਤਾਪਤ ਨੂੰ ਘਮੋ ਹਰੋ ਰਿਦ ਸੇਦ ਘਰਮੋ ਸੁਭ ਹੋਏ ਜਿਸ ਸੁਆਸ ਸਕੇ ਨਾ ਕੋ ਏਕ ਬਾਰ ਜਿ ਤੁਮੈ ਸਮਾਰਾ ਕਾਲ ਫਾਸੇ ਧਾਇ ਉਬਾਰਾ ਨਿੰਨਰ ਨਾਮ ਤੇ ਹਾਰੋ ਕਹਾ ਦਾਰੇ ਦੁਸ਼ ਧੋਗ ਤੇ ਰਹਾ ਢੜਕੇ ਤੁਮੈ ਸਰਨ ਤੇ ਹਾਰੀ ਆਪ ਹਾਰ ਦਿਲਿ ਹੋ ਬਾਰੀ ਸਰਬ ਟੋਰ ਮੋਹ ਸਵਾਇ ਦੁਸ਼ ਧੋ ਉਤਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ